ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel ਤੇ। ਅਸੀਂ ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਪਟਿਆਲਾ ਸਲਵਾਰ ਦੀ ਕਟਿੰਗ। ਇਸ ਲਈ ਆਪਣੇ ਕੋਲੇ ਹੈ ਢਾਈ ਮੀਟਰ ਕੱਪੜਾ। ਪਹਿਲਾਂ ਆਪਾਂ ਇਸ ਦੀ ਕੰਨੀ ਹੈ ਜੋ ਅੱਧਾ ਇੰਚ ਰੱਖਦੇ ਹੋਏ ਬਾਕੀ ਨੂੰ ਕੱਟ ਦੇਵਾਂਗੇ। ਅੱਧਾ ਅੱਧਾ ਇੰਚ ਰੱਖਦੇ ਹੋਏ ਬਾਕੀ ਕੰਨੀ ਜੋ ਆਪਾਂ ਇਦਾਂ ਉਤਾਰ ਲੈਣੀ ਹੈ। ਹਾਂਜੀ, ਕੰਨੀ ਨੂੰ ਇਦਾਂ ਅੱਧਾ ਅੱਧਾ ਇੰਚ ਉਤਾਰਦੇ ਹੋਏ ਇਸ ਤੋਂ ਬਾਅਦ ਆਪਾਂ ਨੇ ਕੱਪੜੇ ਨੂੰ ਇਦਾਂ ਕੈਰੇ ਕਰਦੇ ਹੋਏ ਇੱਕ ਸਾਈਡ ਤੋਂ ਡਬਲ ਫੋਲਡ ਕਰ ਲੈਣਾ। ਹਾਂਜੀ, ਇਦਾਂ ਕੱਪੜੇ ਨੂੰ ਡਬਲ ਫੋਲਡ ਕਰਨ ਤੋਂ ਬਾਅਦ ਆਪਾਂ ਨੇ ਕੱਪੜੇ ਦੀ ਬਾਅਦ ਘੱਟ ਜਿਹੜੀ ਉਹ ਸਕੇਲ ਦੀ ਮਦਦ ਨਾਲ ਕੱਢ ਲੈਣੀ ਹੈ। ਇਸ ਤੋਂ ਬਾਅਦ ਆਪਾਂ ਲਵਾਂਗੇ ਜੀ ਸਲਵਾਰ ਦੀ ਲੰਬਾਈ, ਜੋ ਕਿ ਆਪਣੇ ਕੋਲ ਚੌਂਤੀ ਇੰਚ ਤਿਆਰ ਹੈ। ਇਸ ਵਿੱਚ ਆਪਾਂ ਚਾਰ ਇੰਚ ਦੀ ਬੈਲਟ ਆ ਜਿਹੜੀ ਉਹ ਕੱਢ ਲਵਾਂਗੇ। ਸਲਵਾਰ ਦੀ ਲੰਬਾਈ ਆਪਣੇ ਕੋਲ ਰਹਿ ਜਾਣੀ ਹੈ ਤੀਹ ਇੰਚ। ਇਸ ਵਿੱਚ ਆਪਾਂ ਇੱਕ ਇੰਚ ਪਲੱਸ ਕਰਾਂਗੇ ਜੀ, ਇਕੱਤੀ ਇੰਚ। ਤੁਸੀਂ ਸਲਵਾਰ ਦੀ ਪੂਰੀ ਲੰਬਾਈ ਵਿੱਚੋਂ ਆਪਣੀ ਬੈਲਟ ਦੀ ਲੰਬਾਈ ਜਿਹੜੀ ਉਹ ਘਟਾ ਲੈਣੀ ਹੈ, ਚਾਰ, ਪੰਜ, ਸਾਢੇ ਚਾਰ ਜਿੰਨੀ ਵੀ ਤੁਸੀਂ ਲਾਉਣਾ ਚਾਹੁੰਦੇ ਹੋ। ਉਸ ਤੋਂ ਬਾਅਦ ਜਿੰਨੀ ਵੀ ਸਲਵਾਰ ਦੀ ਲੈਂਥ ਰਹਿੰਦੀ ਹੈ, ਉਸ ਵਿੱਚ ਇੱਕ ਇੰਚ ਪਲੱਸ ਕਰਕੇ ਆਪਾਂ ਇਹ ਪੌਂਚਿਆਂ ਦੀ ਜਿਹੜੀ ਉਹ ਕਟਿੰਗ ਕਰ ਲੈਣੀ ਹੈ। ਇਹ ਜੀ ਆਪਣੀ ਪੌਂਚਿਆਂ ਦੀ ਕਟਿੰਗ ਆ, ਜੋ ਕਿ ਕੁੰਦਿਆਂ ਦੇ ਵਿਚਾਲੇ ਕੱਪੜਾ ਪੈਂਦਾ ਹੈ। ਪੌਂਚੇ ਦੀ ਕਟਿੰਗ, ਪੌਂਚਾ ਆਪਣਾ ਤਿਆਰ ਹੈ ਜੀ ਛੇ ਇੰਚ। ਇਸ ਦੀ ਚੌੜਾਈ ਆਪਾਂ ਰੱਖਾਂਗੇ ਜੀ ਬਾਰਾਂ ਇੰਚ। ਹਾਂਜੀ, ਇੱਧਰਲੀ ਸਾਈਡ ਆਪਾਂ ਨੇ ਪੌਂਚੇ ਦੀ ਨਿਸ਼ਾਨੀ ਲਗਾ ਲਈ ਹੈ, ਜੋ ਕਿ ਆਪਣਾ ਛੇ ਇੰਚ ਤਿਆਰ ਹੈ। ਉਸ ਦਾ ਡਬਲ ਆਪਾਂ ਲਵਾਂਗੇ ਇਸ ਦੀ ਚੌੜਾਈ ਵਿੱਚ ਬਾਰਾਂ ਇੰਚ। ਸਲਵਾਰ ਦੀ ਲੰਬਾਈ ਵਿੱਚ ਆਪਾਂ ਨੇ ਇੱਕ ਇੰਚ ਵਧਾ ਕੇ ਰੱਖਣਾ ਹੈ ਬੈਲਟ ਦਾ ਕੱਪੜਾ ਕੱਢਣ ਤੋਂ ਬਾਅਦ। ਇਸ ਵਿੱਚ ਬੈਲਟ ਆਪਾਂ ਕਰਾਂਗੇ ਜੀ ਚਾਰ ਇੰਚ ਦੀ ਐਡ। ਇਹਨਾਂ ਸਾਰੇ ਨਿਸ਼ਾਨਾਂ ਨੂੰ ਆਪਾਂ ਆਪਸ ਵਿੱਚ ਮਿਲਾ ਲੈਣਾ ਹੈ। ਇੱਦਾਂ ਮਿਲਾਉਣ ਤੋਂ ਬਾਅਦ ਇਸ ਦੀ ਕਟਿੰਗ ਕਰ ਲੈਣੀ ਹੈ। ਇਹ ਜੀ ਆਪਣੇ ਪੌਂਚੇ ਦਾ ਕੱਪੜਾ ਜਿਹੜਾ ਉਹ ਹਾਂਜੀ, ਇਹ ਆਪਣੇ ਪੌਂਚੇ ਦਾ ਕੱਪੜਾ ਜੋ ਕੱਟ ਹੋ ਚੁੱਕਿਆ ਹੈ। ਇਸ ਦੇ ਨਾਲੋਂ ਜੋ ਕੱਪੜਾ ਬਚਿਆ ਹੈ, ਉਸ ਵਿੱਚ ਆਪਾਂ ਆਪਣੀ ਬੈਲਟ ਜਿਹੜੀ ਉਹ ਤਿਆਰ ਕਰਾਂਗੇ। ਹਾਂਜੀ, ਬੈਲਟ ਜੋ ਆਪਣੀ ਲੰਬਾਈ ਵਿੱਚ ਆਪਾਂ ਸੱਤ ਇੰਚ ਤਿਆਰ ਰੱਖਾਂਗੇ। ਸੱਤ ਇੰਚ ਦੀ ਕਟਾਈ ਕਰਾਂਗੇ, ਜੋ ਕਿ ਚਾਰ ਇੰਚ ਆਪਣੀ ਤਿਆਰ ਰਹਿ ਜੂਗੀ। ਅੱਧਾ ਇੰਚ ਸਿਲਾਈ ਦਾ ਆ ਜਾਊਗਾ, ਬਾਕੀ ਦਾ ਢਾਈ ਇੰਚ ਉੱਪਰ ਨੇਫੇ 'ਚ ਫੋਲਡ ਹੋ ਜਾਊਗਾ। ਬੈਲਟ ਦੀ ਚੌੜਾਈ ਆਪਣੇ ਕੋਲ ਹੈ ਜੀ ਸਾਢੇ ਚੌਵੀ ਇੰਚ, ਇਸ ਵਿੱਚ ਆਪਾਂ ਇੱਕ ਇੰਚ ਪਲੱਸ ਕਰਾਂਗੇ, ਸਾਢੇ ਪੱਚੀ ਇੰਚ। ਇੱਦਾਂ ਆਪਾਂ ਆਪਣੀ ਬੈਲਟ ਦੀ ਜਿਹੜੀ ਉਹ ਕਟਿੰਗ ਕਰ ਲਵਾਂਗੇ। ਤੁਸੀਂ ਕਿਸੇ ਵੀ ਸਾਈਜ਼ ਦੀ ਸਲਵਾਰ ਰੈਡੀ ਕਰ ਰਹੇ ਹੋ, ਉਸ ਲਈ ਮੈਥਡ ਇਹੀ ਰਹੇਗਾ, ਭਾਵੇਂ ਹੈਵੀ ਸਾਈਜ਼ ਦੀ ਹੈ ਭਾਵੇਂ ਹਲਕੇ ਦੀ, ਹਰ ਸਲਵਾਰ ਦਾ ਮੈਥਡ ਹੈ ਜਿਹੜਾ ਸੇਮ ਹੀ ਰਹੇਗਾ। ਇਹ ਆਪਣੀ ਬੈਲਟ ਤਿਆਰ ਹੋ ਗਈ ਹੈ। ਬਾਕੀ ਰਹਿੰਦੇ ਕੱਪੜੇ ਵਿੱਚ ਆਪਾਂ ਕਰਾਂਗੇ ਜੀ ਆਪਣੇ ਕੁੰਦਿਆਂ ਦੀ ਕਟਿੰਗ। ਇਸ ਨੂੰ ਆਪਾਂ ਡਬਲ ਫੋਲਡ ਕਰ ਲੈਣਾ ਹੈ। ਹਾਂਜੀ, ਡਬਲ ਫੋਲਡ ਕਰਨ ਤੋਂ ਬਾਅਦ ਆਪਾਂ ਨੇ ਜਿਹੜੀ ਆਪਣੇ ਕੁੰਦਿਆਂ ਦੀ ਨਿਸ਼ਾਨੀ ਹੈ ਉਹ ਸੱਜੇ ਤੋਂ ਖੱਬੇ ਲਾਉਣੀ ਹੈ। ਇੱਕ ਸਾਈਡ ਆਪਣੀ ਨਿਸ਼ਾਨੀ ਸੱਜੇ ਸਾਈਡ ਜਾਏਗੀ, ਦੂਜੇ ਪਾਸੇ ਜਿਹੜੀ ਆਪਣੀ ਖੱਬੇ ਸਾਈਡ ਆਵੇਗੀ। ਇਸ ਲਈ ਆਪਾਂ ਇਹਦੀ ਮਾਰਕਿੰਗ ਕਰਨ ਲੱਗੇ ਹਾਂ। ਤੀਹ ਇੰਚ ਆਪਣੀ ਸਲਵਾਰ ਹੈ ਜਿਹੜੀ ਉਹ ਤਿਆਰ ਹੈ। ਇਸ ਵਿੱਚ ਇੱਕ ਇੰਚ ਆਪਾਂ ਵਧਾ ਕੇ ਰੱਖਾਂਗੇ। ਪੈਂਤੀ ਇਕੱਤੀ ਇੰਚ ਲਗਾਉਣ ਤੋਂ ਬਾਅਦ ਇਸ ਵਿੱਚ ਆਪਾਂ ਨੇ ਜਿੰਨੇ ਦਾ ਵੀ ਕੁੰਦਾ ਐਡ ਕਰਨਾ ਹੈ, ਡੇਢ ਇੰਚ, ਦੋ ਇੰਚ, ਉਨੇ ਦੀ ਆਪਾਂ ਮਾਰਕਿੰਗ ਇਸ ਦੀ ਲੰਬਾਈ ਤੋਂ ਵਧਾ ਕੇ ਕਰਾਂਗੇ। ਆਪਣੇ ਕੁੰਦਿਆਂ ਦੀ ਲੰਬਾਈ ਦੀ ਨਿਸ਼ਾਨੀ ਆਪਾਂ ਪ੍ਰੋਪਰ ਤੇਤੀ ਇੰਚ ਤੇ ਲਗਾਵਾਂਗੇ। ਹਾਂਜੀ, ਇੱਧਰਲੀ ਸਾਈਡ ਇਹ ਆਪਾਂ ਲਾਵਾਂਗੇ ਖੱਬੀ ਸਾਈਡ। ਇਕੱਤੀ ਇੰਚ ਆਪਾਂ ਨੂੰ ਸਲਵਾਰ ਤਿਆਰ ਚਾਹੀਦੀ ਹੈ। ਉਸ ਵਿੱਚ ਆਪਾਂ ਦੋ ਇੰਚ ਆਪਣੇ ਕੁੰਦੇ ਜਿਹੜਾ ਪਲੱਸ ਰੱਖਾਂਗੇ। ਇਸ ਤੋਂ ਬਾਅਦ ਆਪਾਂ ਨੇ ਜਿਹੜੀ ਆਪਣੀ ਸਲਵਾਰ ਦੀ ਲੰਬਾਈ ਲਗਾਈ ਹੈ ਉਸ ਤੋਂ ਤਿਰਸਾ ਨਹੀਂ ਲਗਾਉਣਾ, ਦੋ ਆਪਾਂ ਦੋ ਇੰਚ ਵਧਾ ਕੇ ਰੱਖਿਆ ਹੈ, ਉਸ ਤੋਂ ਇੱਦਾਂ ਦੋਨੋਂ ਸਾਈਡ ਤਿਰਸਾ ਆਪਾਂ ਮਿਲਾ ਲਵਾਂਗੇ। ਇੱਦਾਂ ਜਦੋਂ ਵੀ ਆਪਾਂ ਢਾਈ ਇੰਚ ਦੀ ਸਲਵਾਰ ਜਦੋਂ ਵੀ ਆਪਾਂ ਢਾਈ ਸੌਰੀ ਢਾਈ ਮੀਟਰ ਵਿੱਚ ਸਲਵਾਰ ਤਿਆਰ ਕਰਦੇ ਹਾਂ ਤਾਂ ਉਸ ਦੀ ਜਿਹੜੀ ਆਪਣੀ ਆਸਣ ਆ ਉਹ ਆਸਣ ਵਿੱਚੋਂ ਹੀ ਨਿਕਲਦਾ ਹੈ। ਆਸਣ ਲਈ ਕੱਪੜਾ ਜਿਹੜਾ ਉਹ ਐਕਸਟਰਾ ਨਹੀਂ ਬਚਦਾ, ਇਸ ਲਈ ਆਪਾਂ ਇਹਦਾ ਆਸਣ ਵਿੱਚੋਂ ਹੀ ਕੱਢਾਂਗੇ। ਆਪਾਂ ਤੁਹਾਨੂੰ ਦੱਸਾਂਗੇ। ਇੱਦਾਂ ਪਹਿਲਾਂ ਕੁੰਦਿਆਂ ਦੀ ਤਿਰਛੀ ਨਿਸ਼ਾਨੀ ਲਗਾ ਕੇ ਆਪਾਂ ਇਸ ਦੀ ਕਟਿੰਗ ਕਰ ਲੈਣੀ ਹੈ। ਹਾਂਜੀ, ਇੱਦਾਂ ਕੁੰਦਿਆਂ ਦੀ ਕਟਾਈ ਕਰਨ ਤੋਂ ਬਾਅਦ ਆਪਣਾ ਜੋ ਕਿ ਬੰਦ ਪੀਸ ਹੈ ਉਸ ਨੂੰ ਆਪਾਂ ਵਿਚਾਲਿਓਂ ਕੱਟ ਲੈਣਾ ਹੈ, ਦੋਨੋਂ ਕੁੰਦਿਆਂ ਨੂੰ ਅਲੱਗ ਕਰ ਲੈਣਾ। ਹਾਂਜੀ, ਅਲੱਗ ਕਰਨ ਤੋਂ ਬਾਅਦ ਇਸ ਦੀਆਂ ਕੰਨੀਆਂ ਨੂੰ ਇੱਦਾਂ ਬਿਲਕੁਲ ਬਰਾਬਰ ਰੱਖਦੇ ਹੋਏ ਇੱਦਾਂ ਵਿਛਾ ਲਵਾਂਗੇ। ਇੱਦਾਂ ਹੀ ਰਹਿੰਦੇ ਦੂਜੇ ਦੋ ਕੁੰਦਿਆਂ ਨੂੰ ਕੰਨੀਆਂ ਤੋਂ ਬਰਾਬਰ ਕਰਦੇ ਹੋਏ ਇਸ ਦੇ ਉੱਪਰ ਰੱਖ ਲਵਾਂਗੇ। ਹਾਂਜੀ, ਹੁਣ ਵੇਖੋ, ਤੁਸੀਂ ਵੇਖ ਸਕਦੇ ਹੋ ਜੋ ਕਿ ਆਪਣੇ ਇੱਕ ਸਾਈਡ ਕੱਪੜੇ ਦੀ ਵਾਧ ਘਾਟ ਆ ਰਹੀ ਹੈ। ਬਿਲਕੁਲ ਆਪਾਂ ਇਸ ਨੂੰ ਪਹਿਲਾਂ ਬਰਾਬਰ ਕਰ ਲਵਾਂਗੇ। ਇਸ ਲਈ ਆਪਾਂ ਦੋ ਇੰਚ ਜਿਹੜਾ ਕੱਪੜਾ ਵਧਾ ਕੇ ਰੱਖਦੇ ਹੁੰਦੇ ਹਾਂ, ਤਾਂ ਕਿ ਉੱਪਰੋਂ ਜਦੋਂ ਵੀ ਆਪਾਂ ਕੱਪੜੇ ਨੂੰ ਬਰਾਬਰ ਕਰਦੇ ਹਾਂ ਤਾਂ ਆਪਣੀ ਸਲਵਾਰ ਦੀ ਜਿਹੜੀ ਲੰਬਾਈ ਆ ਉਹ ਘਟੇ ਨਾ। ਇਸ ਕਰਕੇ ਲੰਬਾਈ ਜਿਹੜੀ ਆਪਾਂ ਨੀਚੇ ਨੂੰ ਵਧਾ ਲਵਾਂਗੇ। ਪਹਿਲਾਂ ਆਪਾਂ ਕੱਪੜੇ ਨੂੰ ਉੱਪਰੋਂ ਬਿਲਕੁਲ ਬਰਾਬਰ ਕਰ ਲਵਾਂਗੇ, ਜੋ ਕਿ ਆਪਣੀ ਇੱਦਾਂ ਵਾਧ ਘਾਟ ਕੁੰਦਿਆਂ ਨੂੰ ਉੱਪਰ ਰੱਖਦੇ ਹੋਏ ਆਉਂਦੀ ਹੈ। ਜੇਕਰ ਇਹ ਆਪਾਂ ਇੱਦਾਂ ਹੀ ਕਟਾਈ ਕਰ ਦਿੰਦੇ, ਵਾਧ ਘਾਟ ਨਹੀਂ ਕੱਢਦੇ ਇੱਕ ਦੂਸਰੇ ਦੇ ਉੱਪਰ ਰੱਖ ਕੇ, ਤਾਂ ਆਪਾਂ ਨੂੰ ਜਦੋਂ ਵੀ ਆਪਾਂ ਕੁੰਦਿਆਂ ਵਾਲੀ ਸਿਲਾਈ ਲਗਾਉਂਦੇ ਹਾਂ ਉਦੋਂ ਪ੍ਰੋਬਲਮ ਆਉਂਦੀ ਹੈ, ਉਦੋਂ ਇੱਕ ਕੱਪੜਾ ਵਧ ਜਾਂਦਾ ਹੈ ਅਤੇ ਇੱਕ ਕੱਪੜਾ ਘੱਟ ਜਾਂਦਾ ਹੈ। ਇਸ ਕਰਕੇ ਇਹ ਕਟਿੰਗ ਆ ਜਿਹੜੀ ਆਪਾਂ ਉਹ ਪਹਿਲਾਂ ਤੋਂ ਹੀ ਕਰ ਲਵਾਂਗੇ ਬਰਾਬਰ ਕਰਕੇ ਕੱਪੜੇ ਦੀ। ਹਾਂਜੀ, ਇੱਦਾਂ ਕੱਪੜੇ ਨੂੰ ਬਰਾਬਰ ਕਰਨ ਤੋਂ ਬਾਅਦ ਆਪਾਂ ਹੁਣ ਲਾਵਾਂਗੇ ਇਸ ਦੇ ਆਸਣ ਦੀ ਨਿਸ਼ਾਨੀ, ਜੋ ਕਿ ਆਪਾਂ ਦਸ ਇੰਚ ਤੇ ਲਗਾਵਾਂਗੇ। ਜੀ, ਇਸ ਤੋਂ ਬਾਅਦ ਆਪਾਂ ਹੁਣ ਕਰਾਂਗੇ ਆਪਣੀ ਸਲਵਾਰ ਦੀ ਜਿਹੜੀ ਲੰਬਾਈ ਦੀ ਮਾਰਕਿੰਗ। ਕੱਪੜਾ ਜਿਹੜਾ ਆਪਣਾ ਬਿਲਕੁਲ ਬਰਾਬਰ ਹੈ। ਇਸ ਤੋਂ ਆਪਾਂ ਇੰਚ ਟੇਪ ਰੱਖਦੇ ਹੋਏ ਆਪਾਂ ਨੂੰ ਜਿੰਨੀ ਵੀ ਸਲਵਾਰ ਦੀ ਲੰਬਾਈ ਚਾਹੀਦੀ ਹੈ, ਤੀਹ ਆਪਾਂ ਨੂੰ ਤਿਆਰ ਚਾਹੀਦੇ, ਇੱਕ ਇੰਚ ਆਪਾਂ ਇਸ ਵਿੱਚ ਵੱਧ ਐਡ ਕਰਾਂਗੇ, ਇਕੱਤੀ ਇੰਚ ਇੱਦਾਂ ਰੱਖਦੇ ਹੋਏ ਇੱਥੇ ਆਪਾਂ ਨੇ ਹੁਣ ਆਪਣਾ ਕੁੰਦਾ ਪਾਉਣਾ ਹੈ। ਜਿੰਨਾ ਵੀ ਤੁਸੀਂ ਆਪਣਾ ਕੱਪੜੇ ਦੇ ਅਕੋਰਡਿੰਗ ਰੱਖਣਾ ਚਾਹੁੰਦੇ ਹੋ, ਡੇਢ ਇੰਚ, ਦੋ ਇੰਚ, ਢਾਈ ਇੰਚ, ਕਿਉਂਕਿ ਆਪਣੇ ਕੋਲ ਪੌਂਚੇ ਦਾ ਕੱਪੜਾ ਜਿਹੜਾ ਪੂਰਾ ਹੈ, ਇਸ ਕਰਕੇ ਆਪਾਂ ਕੁੰਦਾ ਜਿਹੜਾ ਦੋ ਇੰਚ ਦਾ ਹੀ ਪਾਵਾਂਗੇ। ਇੱਦਾਂ ਤੁਸੀਂ ਇੱਥੇ ਆਪਣੇ ਕੁੰਦੇ ਜਿਹੜੀ ਮਾਰਕਿੰਗ ਕਰ ਲੈਣੀ ਹੈ। ਇਸ ਤੋਂ ਬਾਅਦ ਇੱਦਾਂ ਕੁੰਦੇ ਦੀ ਕੰਨੀ ਤੇ ਇੰਚ ਟੇਪ ਰੱਖਦੇ ਹੋਏ ਆਪਾਂ ਇਸ ਨੂੰ ਆਪਣੇ ਆਸਣ ਦੀ ਨਿਸ਼ਾਨੀ ਨਾਲ ਮਿਲਾ ਲਵਾਂਗੇ। ਹਾਂਜੀ, ਇਹ ਆਪਣੀ ਕੁੰਦੇ ਦੀ ਮਾਰਕਿੰਗ ਕਰਨ ਤੋਂ ਬਾਅਦ ਆਸਣ ਨਾਲ ਜੋ ਕਿ ਆਪਣੀ ਨਿਸ਼ਾਨੀ ਆਪਣੀ ਮਾਰਕ ਕਰ ਲਈ ਹੈ। ਹੁਣ ਆਪਾਂ ਇਸ ਦੇ ਉੱਪਰ ਉੱਪਰ ਕਟਿੰਗ ਕਰ ਦੇਵਾਂਗੇ। ਇੱਦਾਂ ਕੁੰਦੇ ਵਾਲੀ ਸਿਲਾਈ 'ਚ ਜੋ ਵਾਧ ਘਾਟ ਆਉਂਦੀ ਹੈ ਕੱਪੜੇ ਦੀ, ਉਹ ਵੀ ਨਿਕਲ ਜਾਂਦੀ ਹੈ ਅਤੇ ਸਿਲਾਈ ਲਗਾਉਂਦੇ ਟਾਈਮ ਅਤੇ ਸਲਵਾਰ ਸਿਲਾਈ ਕਰਦੇ ਟਾਈਮ ਆਪਾਂ ਨੂੰ ਕੋਈ ਵੀ ਪ੍ਰੋਬਲਮ ਆ ਜਿਹੜੀ ਉਹ ਨਹੀਂ ਆਉਂਦੀ, ਕੱਪੜੇ ਦੀ ਵਾਧ ਘਾਟ ਕਿਤੇ ਵੀ ਨਹੀਂ ਆਉਂਦੀ। ਹਾਂਜੀ, ਇੱਧਰੋਂ ਆਪਾਂ ਕਰ ਦਿਆਂਗੇ ਆਪਣੀ ਆਸਣ ਦੀ ਕਟਿੰਗ। ਇੱਦਾਂ ਆਪਣੇ ਕੁੰਦਿਆਂ ਦੇ ਜਿਹੜੇ ਚਾਰੇ ਪੱਲੇ ਆ ਉਹ ਬਿਲਕੁਲ ਬਰਾਬਰ ਆਉਂਦੇ ਹਨ। ਹਾਂਜੀ, ਇਹ ਆਪਣੇ ਕੁੰਦਿਆਂ ਦੀ ਕਟਿੰਗ ਹੋ ਚੁੱਕੀ ਹੈ। ਇਹ ਆਪਣੀ ਬੈਲਟ, ਪੌਂਚਿਆਂ ਦਾ ਕੱਪੜਾ, ਬਾਕੀ ਜੋ ਇਹ ਕੱਪੜਾ ਬਚਦਾ ਹੈ ਇਸ ਵਿੱਚ ਆਪਾਂ ਆਪਣੀ ਬੁਕਰਮ ਜਿਹੜੀ ਉਹ ਐਡ ਕਰ ਲਵਾਂਗੇ। ਇੱਦਾਂ ਸਲਵਾਰ ਕਟਿੰਗ ਕਰਨ ਨਾਲ ਜੇਕਰ ਤੁਸੀਂ ਸਿਲਾਈ ਕਰਦੇ ਹੋ, ਸਲਵਾਰ ਬਹੁਤ ਵਧੀਆ ਬਣਦੀ ਹੈ, ਕੋਈ ਵੀ ਪ੍ਰੋਬਲਮ ਆ ਜਿਹੜੀ ਸਲਵਾਰ ਨੂੰ ਸਿਲਾਈ ਕਰਦੇ ਟਾਈਮ ਨਹੀਂ ਆਉਂਦੀ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। Thank you ਜੀ ਫੋਰ ਵਾਚ।